ਤੇ ਤੁਸੀਂ ਇਹ ਲਾ ਲਓ ਵੀ ਜਿਹੜੇ MP3 ਸੀਡੀਆਂ ਵਿਕਦੀਆਂ ਹੁੰਦੀਆਂ ਸੀ, ਹਨਾ, ਵੀ ਇੱਕ CD 10 ਰੁਪਏ ਦੀ ਮਿਲਣੀ, ਉਹਦੇ 'ਚ 25 ਕੈਸਟਾਂ ਮਿਲ ਜਾਣੀਆਂ, ਬੰਦਾ ਕਹਿੰਦਾ ਆਹੀ ਸੁਣੀ ਜਾਓ।
ਹਾਂਜੀ ਹਾਂਜੀ,
ਹੁਣ ਕੰਪਨੀ ਕਹਿੰਦੇ ਵੀ ਜੇ ਹੁਣ CD ਵੀ ਸਾਡੀ ਤਾਂ ਵਿਕਣੀ ਸੀ ਜੇ MP3 'ਚ ਨਹੀਂ ਆਊਗੀ, ਪਾਇਰੇਸੀ ਨਹੀਂ ਹੋਊਗੀ, ਹਨਾ।
ਪਾਇਰੇਸੀ
ਹੁਣ ਕੀ ਕੀਤਾ ਵੀ ਜਿੰਨੇ ਜਿੰਨੇ ਜ਼ਿਲ੍ਹੇ ਸੀਗੇ ਸਾਰੇ ਜਿਹੜੇ ਜਿਹੜੇ ਮੇਨ ਬੰਦੇ ਸੀ ਉਹਨਾਂ ਨੂੰ ਕਿਹਾ ਵੀ ਆਪਣੇ ਏਰੀਏ 'ਚ ਪਤਾ ਕਰੋ ਵੀ ਕਿਹੜਾ ਬੰਦਾ ਵੇਚਦਾ, ਹਨਾ।
ਉਹ ਪਤਾ ਹੁੰਦਾ ਸੀ, ਲੁਧਿਆਣੇ ਜਿਵੇਂ ਇੱਕ ਬੰਦਾ ਹੁੰਦਾ ਆ ਤਾਂ ਤੁਹਾਨੂੰ ਇੱਕ ਹੀ ਹੁੰਦਾ ਸੀ ਵੀ ਉਹ ਮੇਨ।
ਉਹ ਪਤਾ ਹੁੰਦਾ ਸੀ ਸਾਰਿਆਂ ਨੂੰ ਵੀ ਹਾਂ ਇੱਕੋ ਹੀ ਹੁੰਦਾ ਸੀ ਵੀ ਉਹ ਤੋਂ ਹੀ ਮਾਲ ਜਾਣਾ ਬਾਕੀਆਂ ਨੂੰ ਵੀ, ਹਨਾ।
ਹਾਂ
ਉਹਨੂੰ ਪੁੱਛਣਾ ਜਾ ਕੇ ਵੀ ਹਾਂ ਵੀ ਚੰਡੀਗੜ੍ਹ ਫੀਵਰ, ਅਰੇ ਹੈ ਨਾ ਸਰ, ਲਓ।
ਹਾਂ
ਉਹਦਾ ਬੋਰਾ ਚੱਕਣਾ ਜਦੀ ਨਾਲ ਦੀ ਨਾਲ ਸਿੱਟੋ ਗੱਡੀ 'ਚ, ਨਾਲੇ ਕੰਪਲੇਂਟ ਕਰਨੀ ਵੀ ਬੰਦਾ ਵੇਚ ਰਿਹਾ।
ਹਾਂ
ਇੰਨੇ 'ਚ ਰੌਲਾ ਪੈ ਗਿਆ ਸਾਰੇ ਪਾਸੇ ਵੀ ਇਹ ਤਾਂ ਆਪ ਤੁਰੇ ਫਿਰਦੇ ਨੇ, ਹਨਾ, ਵੀ ਆਪ ਛਾਪੇ ਮਰਾਉਂਦੇ ਫਿਰਦੇ ਨੇ।
ਹਾਂ ਹਾਂ ਹਾਂ
ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਉਹ ਚੀਜ਼ਾਂ ਮੁੱਕ ਗਈਆਂ ਫਿਰ ਅਸੀਂ ਕਿਹਾ ਫੇਰ ਦੇਖੀਏ ਇੱਕ ਵਾਰੀ ਟਰਾਈ ਕਰਕੇ। ਬੰਦਾ ਕਹਿੰਦਾ ਐਵੇਂ ਬੰਦਾ CD ਐਂ ਲਾਇਆ, ਇਹ ਲੀਜੀਏ ਸਰ, ਇਹ ਲੀਜੀਏ। ਕਹਿੰਦਾ ਚੰਡੀਗੜ੍ਹ ਫੀਵਰ ਹੈ, ਅਰੇ ਮਰਵਾਓਗੇ ਕਿਆ, क्या कर रहे हो, ओरिजिनल CD खरीदो उसकी, <laughs> ਕਲਾਕਾਰ ਅੱਛਾ ਹੈ ਉਹ ਕਹਿੰਦਾ, ਨਾਲੇ ਐਂ ਕਿਹਾ ਕਰਨਾ ਨਾ।
ਹਾਂ ਹਾਂ,
ਤੇ ਉਹ ਕਰਦੇ ਕਰਾਉਂਦੇ ਤੁਸੀਂ ਇਹ ਲਾ ਲਓ ਵੀ ਉਹ ਪਾਇਰੇਸੀ ਦੇ ਦੌਰ 'ਚ ਅਸੀਂ 15000 CD ਵਿਕ ਗਈ।
ਕਿਆ ਬਾਤ ਹੈ।
ਕੰਪਨੀ ਕਵੇ ਵੀ ਬੱਲੇ ਬੱਲੇ ਕਰਾ ਦੇ।
ਹਾਂ, ਵੀ ਤਾਂ 3000 ਤੋਂ ਕਿਹਾ ਸੀ, ਓਕੇ ਆ ਵੀ ਤੁਸੀਂ ਨਾ 5 ਗੁਣਾ ਕਰਤੀ।
ਹਾਂ ਹਾਂ, ਤੁਸੀਂ 5 ਗੁਣਾ ਕਰਤੀ।
ਹਾਂ।